ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਬਾਈ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲੈ ਕੇ ਪਹੁੰਚੇ ਹਾਂ ਤੁਹਾਨੂੰ ਪਿੰਡ ਆਪਾਂ ਮਾਹਲਾ ਕਲਾਂ ਦੇ ਵਿੱਚ। ਮਾਹਲਾ ਕਲਾਂ ਪਿੰਡ ਦੇ ਵਿੱਚ ਆ ਕੇ ਤੁਸੀਂ ਮਿੱਤਰੋ ਸਿਆਸਤ ਦੀ ਦੁਨੀਆ ਦੇ ਵਿੱਚ ਜਿਨ੍ਹਾਂ ਦਾ ਬਹੁਤ ਵੱਡਾ ਨਾਮ ਆ ਸਰਦਾਰ ਦੀਪ ਸਿੰਘ ਮਾਹਲਾ, ਉਹਨਾਂ ਦਾ ਤੁਸੀਂ ਬੋਰਡ ਲੱਗਿਆ ਹੋਇਆ ਘਰਾਂ ਦੇ ਕੋਲੇ, ਉਹ ਬੋਰਡ ਦੇ ਕੋਲੇ ਆ ਕੇ ਡਾਕਟਰ ਜਸਵਿੰਦਰ ਦੇ
ਇੱਕ
ਦੋ ਮੱਝਾਂ ਵਿਕਾਊ ਆ ਘਰ ਦੀਆਂ ਬਾਈ, ਦੋਵੇਂ ਮੱਝਾਂ, ਇੱਕ ਤਾਂ ਸੂਈ ਸਵਾਈ ਤਾਜ਼ੀ ਬਿਲਕੁਲ ਤੇ ਇੱਕ ਹੈਗੀ ਆ ਗੱਭਣ। ਸਾਰੀ ਜਾਣਕਾਰੀ ਲੈ ਦਿੰਦਾ ਤੁਹਾਨੂੰ, ਤੋਰ ਫੇਰ ਕੇ ਵਿਖਾ ਦਿੰਦਾ। ਆਜੋ ਬਾਈ ਨਾਲ ਕਰਦੇ ਆਪਾਂ ਗੱਲਬਾਤ, ਸਾਰੀ ਜਾਣਕਾਰੀ ਲੈਣੇ। ਸਤਿ ਸ਼੍ਰੀ ਅਕਾਲ ਡਾਕਟਰ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਜਸਵਿੰਦਰ ਬਾਈ ਠੀਕ ਠਾਕ ਹੈ ਨਾ?
ਬਸ ਬਹੁਤ ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਦੇ ਸਾਰੇ?
ਹਾਂਜੀ ਜੀ, ਚੜ੍ਹਦੀ ਕਲਾ ਜੀ।
ਡਾਕਟਰ ਜਸਵਿੰਦਰ ਦੇ ਘਰ ਪੁੱਛ ਲੈਣਾ ਕਿ ਇੱਥੇ
ਹਾਂਜੀ, ਡਾਕਟਰ ਜਸਵਿੰਦਰ ਸਿੰਘ ਪੰਚਾਇਤ ਮੈਂਬਰ।
ਪੰਚਾਇਤ ਮੈਂਬਰ, ਠੀਕ ਹੈ ਬਾਈ।
ਹਾਂਜੀ।
ਅੱਛਾ ਮਹਾਰਾਜ, ਆਪਾਂ ਦੋ ਜਾਨਵਰ ਵੇਚਣੇ ਆ ਹਨਾ ਜੀ?
ਹਾਂਜੀ, ਦੋ ਅੱਜ ਜਾਨਵਰ ਆਪਣੇ ਕੋਲੇ।
ਹਾਂ, ਤੇ ਜਿਹੜੀ ਆਪਣੀ ਝੋਟੀ ਸੂਈ ਆ, ਇਹ ਫਿਰ ਕਿੰਨਵਾਂ ਸੂਆ ਸੂਈ ਆ ਐਤਕੀ?
ਹਾਂਜੀ, ਇਹ ਦੂਜਾ ਸੂਆ ਜੀ, ਆਪਣੇ ਘਰ ਦੇ ਸੂਏ ਇਹ।
ਠੀਕ ਹੈ ਬਾਈ, ਕਿ ਕਿਦਣ ਸੂਈ ਆ?
ਦੂਜਾ ਸੂਆ ਸੂਈ ਹੈ, ਸੂਈ ਨੂੰ ਅੱਜ ਹੋ ਗਿਆ ਜੀ ਇਹਨੂੰ ਛੇਵਾਂ ਦਿਨ।
ਛੇਵਾਂ ਦਿਨ।
ਹਾਂਜੀ।
ਕਿੰਨਾ ਕੁ ਦੁੱਧ ਹੋਊਗਾ ਹੁਣ
ਦੁੱਧ ਇਸ ਵਕਤ ਸਾਢੇ ਅੱਠ ਕਿਲੋ ਬੋਲਾ ਜੀ, ਦੋਨਾਂ ਟਾਈਮਾਂ ਦਾ ਸਾਢੇ ਅੱਠ ਕਿਲੋ।
ਦੋਵਾਂ ਟਾਈਮਾਂ ਦਾ?
ਹਾਂਜੀ।
ਪਿਛਲੇ ਸੂਏ ਕਿੰਨਾ ਕੁ ਦੁੱਧ?
ਪਿਛਲੇ ਸੂਏ ਮੈਂ ਬਾਰਾਂ ਕਿਲੋ ਇਹਦਾ ਚੋਇਆ ਸੀਗਾ ਜੀ ਆਪਦੇ ਕੋਲੇ।
ਚੋਣ ਚਾਣ ਨੂੰ ਠੰਡੀ ਸੀ?
ਚੋਣ ਚਾਣ ਠੰਡੀ ਸੀਲ ਹੈ, ਪੂਰਾ ਵਧੀਆ ਜੀ।
ਕੱਟਾ ਮਗਰ ਆ ਗਿਆ ਤੇ ਹਨਾ ਜੀ।
ਹਾਂਜੀ ਹਾਂਜੀ, ਮਗਰ ਕੱਟਾ ਇਹਦਾ ਜੀ।
ਠੀਕ ਹੈ ਬਾਈ। ਅੱਛਾ, ਇਹਦਾ ਕੀ ਰੇਟ ਰੱਖਿਆ ਮਹਾਰਾਜ?
ਰੇਟ ਬਾਈ ਜੀ ਆਪਾਂ ਬਾਨਵੇਂ ਹਜ਼ਾਰ ਆਪਾਂ ਰੱਖਾਂਗੇ ਰੇਟ, ਮਾਨਤਾਨ ਪੂਰਾ ਫੁੱਲ ਹੋ ਜਾਊਗਾ ਜੀ।
ਠੀਕ ਹੈ, ਮਾਨਤਾਨ ਥੋੜਾ ਬਹੁਤਾ। ਠੀਕ ਹੈ, ਠੀਕ ਹੈ।
ਹਾਂਜੀ।
ਲੈ ਮਿੱਤਰੋ, ਸਾਢੇ ਅੱਠ ਕਿਲੋ ਬੋਲਾ, ਵੇਲ ਪੂਰੀ ਤੋੜ ਦਿਓ ਮਾੜੀ ਜੀ, ਝੋਟੀ ਖੋਲ ਦਿਓ। ਇਹ ਸੂਈਆ ਦੂਜਾ ਸੂਆ, ਛੇ ਦਿਨਾਂ ਦੀ ਸੂਈ ਆ, ਮਗਰ ਘੱਟ ਵਾ ਇਹਦੇ ਕਰਮ ਵਾਲੀ
ਹਿਲਦੀ ਨਹੀਂ ਮਾੜੀ, ਝਟਕ ਕੇ ਜੀ ਹਿਲਾਉਣੀ ਪੈਂਦੀ ਹੈ।
ਝੋਟੀ ਬਾਈ। ਜਿਨ੍ਹਾਂ ਭਰਾਵਾਂ ਨੇ ਘੱਟ ਪੈਸੇ ਲਾਉਣੇ ਆ ਬਾਈ, ਘਰੋਂ ਮੈਂ ਜੋਲੀ ਦੁੱਧ ਦਸ ਕਿਲੋ ਇੱਥੇ ਹੀ ਮੋੜ ਦੇ ਬਾ, ਕੋਈ ਨਹੀਂ, ਉਹ ਗਾਂ ਕੋਲੋਂ ਘੁਮਾ ਲਿਆ ਜੀ। ਦਸ ਗਿਆਰਾਂ ਕਿਲੋ ਦੁੱਧ ਦੇ ਜਾ। ਠੰਡੀ ਬਹੁਤ ਆ ਝੋਟੀ ਹਨਾ, ਵਿਚਾਰੀ ਸੀਲ ਬਾਹਲੀ ਆ ਯਾਰ। ਲੈ ਦੀਪ ਸਿੰਘ, ਥਣ ਤੁਹਾਨੂੰ ਵਿਖਾ ਦੀ ਨੇੜੇ ਲਾ ਕੇ, ਕਿਉਂਕਿ ਬਾਈ ਵੀ ਦੁੱਧ ਦਸ ਗਿਆਰਾਂ ਕਿਲੋ
ਬਾਕੀ ਝੋਟੇ ਸਿੰਘ ਬਹੁਤ ਸੋਹਣੇ ਜੀ। ਤੇ ਇਹ ਹੈਗੀ ਪਹਿਲੇ ਨੰਬਰ। ਦੋ ਨੰਬਰ ਤੇ ਜਿਹੜੀ ਗੱਭਣ ਆ ਮੈਂ ਬਾਈ? ਹਾਂਜੀ ਹਾਂਜੀ, ਇਹ ਬਸ ਲਿਜਾਊਗੀ ਹਫ਼ਤੇ ਦੇ ਵਿੱਚ ਵਿੱਚ ਅੰਦਰ ਦੇ ਸੂਬੂ।
ਇਹ ਵੀ ਸੂਟ ਇਹ ਸੂਆ ਕਿੰਨਵਾਂ ਸੂਰੀ ਆ?
ਹਾਂਜੀ, ਇਹ ਸੂਆ ਚੌਥਾ ਸੂਣਾ ਹੁਣ ਨਹੀਂ।
ਨਹੀਂ, ਚੌਥਾ ਸੂਆ ਸੂਣਾ।
ਹਾਂਜੀ।
ਅੱਛਾ, ਇਹ ਇਸੇ ਦੀ ਝੋਟੀ ਸੀ ਜਿਹੜੀ ਆਪ ਪਹਿਲਾਂ ਵਿਖਾਈ ਹੈ?
ਨਹੀਂ ਜੀ, ਇਹ ਅੱਡ ਤੋਂ ਹੀ ਹੈ, ਉਹਦਾ ਮਗਰ ਕੱਟਾ ਹੈਗਾ ਮੇਰੇ ਕੋਲ।
ਇਹ ਅੱਡ ਦੀ, ਠੀਕ ਹੈ। ਇਹ ਦੁੱਧ
ਇਹ ਪਿਛਲੀ ਵਾਰ ਮੈਂ ਤੇਰਾਂ ਕਿਲੋ ਚੋਇਆ ਸੀਗਾ ਜੀ।
ਤੇਰਾਂ ਕਿਲੋ ਦੁੱਧ ਇਹ ਹੁਣ ਮੈਂ ਹਫਤੇ ਨੂੰ ਦਿਨ ਪੂਰੇ ਆ ਜੀ।
ਹਾਂਜੀ ਹਾਂਜੀ, ਹਫ਼ਤੇ ਦੇ ਬਾਅਦ ਦਿਨ ਪੂਰੇ ਆ ਜੀ।
ਠੀਕ ਹੈ ਬਾਈ, ਠੀਕ ਆ। ਅੱਛਾ, ਇਹ ਸਾਂ ਤੋਂ ਕ੍ਰੋਸ ਕਰਾਈ ਹੋਈ ਕਿ ਠੀਕ ਆ ਟੂਕਾ ਭਰਾਇਆ?
ਨਹੀਂ, ਟੀਕੇ ਤੋਂ ਆਈ ਹੈ, ਟੀਕੇ ਤੋਂ।
ਠੀਕ ਹੈ ਭਰਾਇਆ।
ਹਾਂਜੀ
ਅੱਛਾ, ਇਹਦਾ ਇਹ ਦੁੱਧ ਦੁੱਧ ਸੀਲਾ ਚੋਣ
ਹਾਂਜੀ ਜੀ, ਪੂਰੀ ਸੀਲ ਫੁੱਲ। ਹੁਣ ਹੁਣ ਹੀ ਬਹਿ ਕੇ ਆਪਾਂ ਹੁਣ ਵੀ ਭਾਲੂਗੀ।
ਅੱਛਾ, ਠੀਕ ਹੈ ਜੀ। ਇਹਦਾ ਰੇਟ ਕੀ ਰਹੂਗਾ ਜੀ?
ਅਸੀਂ ਦੋਨੇ ਜੀ ਤਾਂ ਨਾ ਬਰਾਬਰ ਬਰਾਬਰ ਦੋਨੇ ਪਾਸੇ ਬਹਿ ਕੇ ਧਾਰ ਕੱਢਦੇ ਰਹੇ ਜੀ ਹੁਣ ਵੀ।
ਅੱਛਾ, ਠੀਕ ਹੈ, ਇਹ ਨਹੀਂ ਠਹਿਰੀਆਂ।
ਹਾਂਜੀ ਹਾਂਜੀ।
ਅੱਛਾ, ਇਹ ਕਿੰਨੀ ਦੇ ਦਿਆਂਗੇ ਜੀ?
ਇਹ ਆਪਾਂ ਲੱਖ ਰੁਪਏ ਮੁੱਲ ਰੱਖਾਂਗੇ ਜੀ, ਮਾਨਤਾਨ ਹੋ ਜਾਊਗਾ ਜੋ ਮੌਕੇ ਤੇ ਹੋਵੇ,
ਲੱਖ ਰੁਪਏ ਮਾਨਤਾਨ ਵਿੱਚ ਇਹਦਾ ਵੀ ਕਰਦੇ। ਜੇ ਕੋਈ ਇੱਕੋ ਘਰੇ ਜੋੜਾ ਲੈਣ ਵਾਲਾ ਭਰਾ ਹੋਇਆ ਫਿਰ ਦੋਵੇਂ ਚਲੇ ਜਾਣਗੀਆਂ ਇਕੱਠੀਆਂ ਨਾ।
ਉਹਨੂੰ ਉਹਨੂੰ ਹੋ ਜਾਊਗਾ ਫੁੱਲ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ, ਠੀਕ ਹੈ। ਮਿੱਤਰੋ, ਤੋਰ ਦਿਓ ਜੀ।
ਲੈ ਮਿੱਤਰੋ, ਇਹ ਹੈਗੀ ਚੌਥਾ ਸੂਆ, ਹਫ਼ਤੇ ਦੀ ਕੱਚੀ ਆ ਕਰਮਾਂ ਵਾਲੀ। ਦੁੱਧ ਤੇਰਾਂ ਕਿਲੋ ਬਾਈ ਨੇ ਇਹਦੇ ਦੁੱਧ ਚੋਇਆ ਹੋਇਆ ਬਾਈ। ਬਾਕੀ ਮੈਂ ਵੀ ਦੁੱਧ ਵਾਲੀ ਆ ਬਈ, ਪਤਲੀ ਚਮੜੀ ਦੇ ਵਿੱਚ ਨਾਲ ਦੁੱਧ ਵਾਲੀ ਬਹੁਤ ਮੋਟੀ ਆਉਂਦੀ ਆ, ਕਿਉਂਕਿ ਇਹ ਨਿਸ਼ਾਨੀਆਂ ਹੁੰਦੀਆਂ ਦੁੱਧ ਵਾਲੇ ਪਸ਼ੂ ਦੀਆਂ ਬਾਈ। ਬਾਕੀ ਕਰਮਾਂ ਵਾਲੀ ਸੇਵਾ ਤੇ ਡਿਪੈਂਡ ਹੈ ਸਕੀ। ਬਸ ਆ ਬਈ ਇਹਦਾ ਟ੍ਰੇਲਰ ਕਰਦੇ ਨੇ ਆਪਣੀ ਆ ਕੇ ਬਾਈ। ਹੂੰ ਠੀਕ ਹੈ। ਚਲੋ ਇੱਕ ਵਾਰੀ ਦੀ ਲੇਵਾ ਵਿਖਾ ਦੇ ਫਿਰ ਤੋਂ। ਇਹਨਾਂ ਕਰਮ ਵਾਲੀ ਦਾ ਹਜੇ ਹਫਤਾ ਬਾਕੀ ਆ ਬਾਈ, ਫਿਰ ਵੀ ਹਰ ਇੱਕ ਪੱਖ ਤੋਂ ਤਸੱਲੀ ਕਰਨਾ ਤੁਹਾਡਾ ਮੁੱਢਲਾ ਫਰਜ਼ ਹੋਊਗਾ ਵੀਰੇ। ਪਿੰਡ ਮਾਲਾ ਕਲਾਂ ਵਾ, ਜ਼ਿਲ੍ਹਾ ਮੋਗਾ ਵਾ, ਤੀਰਥ ਸਿੰਘ ਮਾਲਾ ਦੀ ਕੋਠੀ ਦੇ ਕੋਲੇ ਆ ਕੇ ਜਿਹਨੂੰ ਮਰਜ਼ੀ ਤੁਸੀਂ ਪੁੱਛ ਲਿਓ। ਬਾਈ ਦਾ ਨੰਬਰ ਸਕਰੀਨ ਤੇ ਲਾਦਾ। ਵੀਰੇ, ਨੰਬਰ ਦੱਸਿਓ ਆਪਣਾ।
ਅਠਾਨਵੇਂ ਸੱਤ ਬਿਆਸੀ ਉਨਾਸੀ ਚਾਰ ਛਪੰਜਾ।
ਜੀ। ਜੀ, ਇੱਕ ਵਾਰੀ ਹੋਰ ਬੋਲਿਓ।
ਅਠਾਨਵੇਂ ਸੱਤ ਬਿਆਸੀ ਉਨਾਸੀ ਚਾਰ ਛਪੰਜਾ।
ਜੀ। ਠੀਕ ਹੈ ਜੀ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ ਮਿੱਤਰੋ। ਪਿੰਡ ਜਿਹੜਾ ਉਹ ਹੈਗਾ ਵਾ ਵੱਡਾ ਮਾਲਾ ਵੀ ਕਹਿ ਦਿੰਦੇ ਆ ਮਿੱਤਰੋ, ਤੇ ਮਾਲਾ ਕਲਾਂ ਵੀ ਕਹਿ ਦਿੰਦੇ ਆ। ਜਾਣਕਾਰੀ।